ਪਰਮਰਾਜ ਸਿੰਘ ਉਮਰਾਨੰਗਲ ਦੇ ਹੱਕ ਦੇ ਵਿੱਚ ਇੱਕ ਦੁਬਾਰਾ ਫੈਸਲਾ ਸੁਣਾ ਦਿੱਤਾ ਗਿਆ ਹਾਈ ਕੋਰਟ ਦੇ ਵੱਲੋਂ। ਪਰਮਰਾਜ ਸਿੰਘ ਉਮਰਾਨੰਗਲ, ਜਿਨ੍ਹਾਂ ਦੇ ਖਿਲਾਫ ਤਿੰਨ ਐਫ ਆਈ ਆਰਜ਼ ਨੇ ਔਰ ਉਹਨਾਂ ਐਫ ਆਈ ਆਰਜ਼ ਦੇ ਕਾਰਨ ਪਰਮਰਾਜ ਉਮਰਾਨੰਗਲ ਦੇ ਖਿਲਾਫ ਐਕਸ਼ਨ ਸ਼ੁਰੂ ਕਰ ਦਿੱਤਾ ਗਿਆ ਸੀ, ਉਹਨਾਂ ਨੂੰ ਮੁਅੱਤਲ ਕਰਨ ਦੇ ਜਿਹੜੇ ਹੁਕਮ ਨੇ ਉਹ ਜਾਰੀ ਕਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਲੰਘੀ ਦੋ ਫਰਵਰੀ ਨੂੰ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਹੁਕਮ ਜਾਰੀ ਹੁੰਦੇ ਨੇ ਕਿ ਇਹ ਮੁਅੱਤਲੀ ਜਿਹੜੀ ਹੈ ਇਹ ਰੱਦ ਕੀਤੀ ਜਾਵੇ ਔਰ ਜਲਦ ਤੋਂ ਜਲਦ ਉਹਨਾਂ ਦੀ ਬਹਾਲੀ ਜਿਹੜੀ ਹੈ ਪਰਮਰਾਜ ਉਮਰਾਨੰਗਲ ਦੀ ਉਹ ਕਰ ਦਿੱਤੀ ਜਾਵੇ। ਪਰ ਦੋ ਫਰਵਰੀ ਲੰਘੇ ਵੀ ਖਾਸਾ ਚਿਰ ਹੋ ਗਿਆ ਸੀ, ਪਰ ਹੁਣ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਪੰਦਰਾਂ ਦਿਨ ਦਾ ਸਮਾਂ ਦੇ ਦਿੱਤਾ ਗਿਆ ਪੰਜਾਬ ਸਰਕਾਰ ਨੂੰ। ਨਾ ਸਿਰਫ ਸਮਾਂ ਦਿੱਤਾ ਗਿਆ ਬਲਕਿ ਫਟਕਾਰ ਲਗਾਈ ਗਈ ਹੈ ਪੰਜਾਬ ਸਰਕਾਰ ਨੂੰ, ਔਰ ਉਸੇ ਫਟਕਾਰ ਦੇ ਚੱਲਦਿਆਂ ਇਹ ਹੁਕਮ ਹੋਇਆ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪਰਮਰਾਜ ਸਿੰਘ ਉਮਰਾਨੰਗਲ ਦੇ ਮੋਢਿਆਂ ਦੇ ਉੱਤੇ ਉਹਨਾਂ ਦੀ ਵਰਦੀ ਹੋਣੀ ਚਾਹੀਦੀ ਹੈ। ਦਰਅਸਲ ਤਿੰਨ ਪਰਚੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪਰਚਾ ਐਨ ਡੀ ਪੀ ਐਸ ਦਾ ਵੀ ਹੈ ਔਰ ਉਸ ਐਨ ਡੀ ਪੀ ਐਸ ਦੇ ਪਰਚੇ ਦੇ ਵਿੱਚ ਕਥਿਤ ਤੌਰ ਤੇ ਪਰਮਰਾਜ ਉਮਰਾਨੰਗਲ ਪਹਿਲਾਂ ਹੀ ਬਰੀ ਕਰ ਦਿੱਤੇ ਗਏ ਨੇ ਔਰ ਦੂਜੇ ਬਚੇ ਦੋ ਮਾਮਲੇ ਜਿਹੜੇ ਨੇ, ਇੱਕ ਬਹਿਬਲ ਕਲਾਂ ਤੇ ਇੱਕ ਕੋਟਕਪੁਰਾ ਗੋਲੀकांਡ, ਦੋਵਾਂ ਦੇ ਵਿੱਚ ਪਰਮਰਾਜ ਉਮਰਾਨੰਗਲ ਜਿਹੜੇ ਮੌਜੂਦ ਨੇ ਔਰ ਉਸੇ ਦੇ ਵਿੱਚ ਉਹਨਾਂ ਦੀਆਂ ਪੇਸ਼ੀਆਂ ਵੀ ਹੁੰਦੀਆਂ ਰਹੀਆਂ ਨੇ। ਪਰ ਇਸ ਮਾਮਲੇ ਦੇ ਵਿੱਚ ਜਿਹੜੀ ਮੁਅੱਤਲੀ ਸੀ, ਮੁਅੱਤਲੀ ਦੇ ਮਾਮਲੇ ਦੇ ਵਿੱਚ ਦੋ ਫਰਵਰੀ ਨੂੰ ਇੱਕ ਹੁਕਮ ਸੁਣਾ ਦਿੱਤਾ ਗਿਆ ਸੀਗਾ ਕਿ ਪਰਮਰਾਜ ਉਮਰਾਨੰਗਲ ਦੀ ਮੁਅੱਤਲੀ ਜਿਹੜੀ ਹੈ ਉਹ ਕੈਂਸਲ ਹੁੰਦੀ ਹੈ, ਉਸ ਨੂੰ ਉਹਨਾਂ ਨੂੰ ਬਹਾਲ ਕੀਤਾ ਜਾਵੇ। ਉਹਨਾਂ ਨੂੰ ਰਾਹਤ ਦਿੱਤੀ ਗਈ ਸੀ, ਪਰ ਉਹ ਰਾਹਤ ਜਿਹੜੀ ਹੈ ਉਹ ਦੋ ਫਰਵਰੀ ਤੋਂ ਬਾਅਦ ਅਜੇ ਤੱਕ ਵੀ ਅਮਲ ਦੇ ਵਿੱਚ ਨਹੀਂ ਆਈ। ਖੈਰ, ਹਾਈ ਕੋਰਟ ਦਾ ਹੁਕਮ ਸੀਗਾ, ਹਾਈ ਕੋਰਟ ਦੇ ਹੁਕਮ ਦੇ ਵਿੱਚ ਐਡਾ ਡਿਲੇ ਹੋਇਆ ਤੇ ਹੁਣ ਜਦੋਂ ਸੁਣਵਾਈ ਹੋਈ ਹੈ ਤੇ ਉਸ ਦੇ ਵਿੱਚ ਅਵਗਿਆ ਜਿਹੜੀ ਹੈ ਉਹ ਵੀ ਪੰਜਾਬ ਸਰਕਾਰ ਨੂੰ ਝੱਲਣੀ ਪੈ ਗਈ, ਤੌਹੀਨ ਹੋਈ ਹੈ ਹਾਈ ਕੋਰਟ ਦੇ ਹੁਕਮਾਂ ਦੀ। ਉਸ ਵਾਸਤੇ ਹਾਈ ਕੋਰਟ ਨੇ ਹੁਣ ਤਾੜਨਾ ਕੀਤੀ ਹੈ, ਫਟਕਾਰ ਜਾਰੀ ਕੀਤੀ ਹੈ। ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਹ ਐਕਸ਼ਨ ਕਰਨ ਦੀ ਗੱਲ ਕੀਤੀ ਗਈ ਹੈ ਕਿ ਪਰਮਰਾਜ ਉਮਰਾਨੰਗਲ ਦੇ ਮੋਢਿਆਂ ਦੇ ਉੱਤੇ ਵਰਦੀ ਹੋਣੀ ਚਾਹੀਦੀ ਹੈ, ਉਹਨਾਂ ਦੀ ਮੁਅੱਤਲੀ ਰੱਦ ਕੀਤੀ ਜਾਵੇ, ਉਹਨਾਂ ਨੂੰ ਬਹਾਲ ਕੀਤਾ ਜਾਵੇ ਫੌਰੀ ਤੌਰ ਦੇ ਉੱਤੇ। ਇਹ ਹੁਕਮ ਜਿਹੜੇ ਨੇ ਉਹ ਪੰਜਾਬ ਸਰਕਾਰ ਦੇ ਵਾਸਤੇ ਜਾਰੀ ਹੋਏ ਨੇ। ਦੋ ਫਰਵਰੀ ਇਸ ਸਾਲ ਦੀ ਦੋ ਫਰਵਰੀ ਨੂੰ ਪਹਿਲਾਂ ਹੁਕਮ ਜਾਰੀ ਹੋਏ ਸੀ ਕਿ ਰਾਹਤ ਮਿਲੀ ਸੀ ਔਰ ਹੁਣ ਦੁਬਾਰਾ ਇਹ ਮਾਮਲੇ ਦੇ ਵਿੱਚ ਹੁਕਮ ਜਾਰੀ ਕੀਤੇ ਗਏ ਨੇ ਔਰ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਦੇ ਉੱਤੇ ਫਟਕਾਰ ਲਗਾਈ ਗਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਬਹਿਬਲ ਕਲਾਂ ਗੋਲੀकांਡ, ਕੋਟਕਪੁਰਾ ਗੋਲੀकांਡ ਅਤੇ ਐਨ ਡੀ ਪੀ ਐਸ ਮਾਮਲੇ ਦੇ ਚੱਲਦੇ ਤਿੰਨ ਪਰਚੇ ਜਿਹੜੇ ਪਰਮਰਾਜ ਉਮਰਾਨੰਗਲ ਤੇ ਸੀਗੇ, ਉਹਨਾਂ ਦੇ ਵਿੱਚੋਂ ਇੱਕ ਉਹਨਾਂ ਦੇ ਵਿੱਚੋਂ ਬਰੀ ਹੋ ਜਾਂਦੇ ਨੇ, ਦੋ ਪਰਚੇ ਅਜੇ ਵੀ ਚੱਲ ਰਹੇ ਹੁੰਦੇ ਨੇ, ਪਰ ਹਾਈ ਕੋਰਟ ਦੇ ਵੱਲੋਂ ਉਹਨਾਂ ਨੂੰ ਰਾਹਤ ਦੇ ਦਿੱਤੀ ਜਾਂਦੀ ਹੈ। ਤੇ ਇਸੇ ਦੇ ਚੱਲਦੇ ਆਲ ਇੰਡੀਆ ਸਰਵਿਸ ਰੂਲਸ ਦੀ ਵੀ ਗੱਲ ਕਰ ਲੈਣੀ ਜ਼ਰੂਰੀ ਹੈ। ਪਰਮਰਾਜ ਸਿੰਘ ਉਮਰਾਨੰਗਲ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਸੀ, ਜੇ ਉਹਨਾਂ ਨੂੰ ਆਲ ਇੰਡੀਆ ਸਰਵਿਸ ਰੂਲਸ ਦੇ ਮੁਤਾਬਿਕ ਦੇਖੀਏ ਤਾਂ ਉਸ ਦੇ ਵਿੱਚ ਜੇ ਕੋਈ ਵੀ ਆਈ ਏ ਐਸ ਆਈ ਪੀ ਐਸ ਅਧਿਕਾਰੀ ਜਿਹੜਾ ਹੈਗਾ ਆ, ਉਸ ਦੇ ਅਧੀਨ ਜੇ ਕੋਈ ਪ੍ਰੋਬਲਮ ਆਉਂਦੀ ਹੈ, ਜੇ ਉਹਦੇ ਖਿਲਾਫ ਕੋਈ ਪਰਚਾ ਹੁੰਦਾ ਆ, ਤੇ ਉਸ ਦੇ ਚੱਲਦੇ ਇਸੇ ਕਰਿਕੂਲਮ ਨੂੰ ਫੋਲੋ ਕਰਦਿਆਂ ਹੋਇਆਂ ਅਗਲੀਆਂ ਕਾਰਵਾਈਆਂ ਅਮਲ ਦੇ ਵਿੱਚ ਲਿਆਈਆਂ ਜਾਂਦੀਆਂ ਨੇ। ਤੇ ਇਸ ਕਾਨੂੰਨ ਦੀ ਧਾਰਾ ਤਿੰਨ ਦੇ ਕਲੌਜ਼ ਅੱਠ ਮੁਤਾਬਕ ਜੇ ਸੱਠ ਦਿਨਾਂ ਦੇ ਅੰਦਰ ਅੰਦਰ ਸਮੀਖਿਆ ਨਹੀਂ ਕੀਤੀ ਜਾਂਦੀ, ਜਦੋਂ ਮੁਅੱਤਲ ਕੀਤਾ ਜਾਂਦਾ, ਮੁਅੱਤਲ ਕਰਨ ਤੋਂ ਬਾਅਦ ਸੱਠ ਦਿਨਾਂ ਦੇ ਅੰਦਰ ਅੰਦਰ ਸਮੀਖਿਆ ਕਰਨੀ ਹੁੰਦੀ ਹੈ ਕਿ ਇਹ ਮੁਅੱਤਲੀ ਸਹੀ ਹੈ ਕਿ ਨਹੀਂ। ਜੇ ਮੁਅੱਤਲੀ ਨਹੀਂ ਕੀਤੀ ਜਾਂਦੀ ਔਰ ਉਸ ਦਾ ਪਰਿਣਾਮ ਕੱਢ ਕੇ ਕੋਈ ਹੁਕਮ ਨਹੀਂ ਸੁਣਾਇਆ ਜਾਂਦਾ ਤੇ ਉਸ ਹੁਕਮ ਦੇ ਮੁਤਾਬਕ ਐਕਸ਼ਨ ਨਹੀਂ ਕੀਤਾ ਜਾਂਦਾ, ਤੇ ਸੱਠ ਦਿਨਾਂ ਤੋਂ ਬਾਅਦ ਉਹ ਮੁਅੱਤਲੀ ਜਿਹੜੀ ਹੈ ਉਹ ਗੈਰ ਮਨਜ਼ੂਰ ਕਰ ਦਿੱਤੀ ਜਾਂਦੀ ਹੈ, ਉਸ ਦਾ ਕੋਈ ਵਜੂਦ ਨਹੀਂ ਰਹਿ ਜਾਂਦਾ ਔਰ ਬਹਾਲੀ ਜਿਹੜੀ ਹੈ ਉਹ ਹੋ ਜਾਂਦੀ ਹੈ। ਦਰਅਸਲ ਇਸੇ ਗਰਾਊਂਡ ਦੇ ਉੱਤੇ ਇਹ ਕਾਰਵਾਈ ਜਿਹੜੀ ਕੀਤੀ ਗਈ ਸੀ, ਹਾਈ ਕੋਰਟ ਦੇ ਵੱਲੋਂ ਹੁਕਮ ਸੁਣਾਏ ਗਏ ਸੀ ਔਰ ਹੁਣ ਜਦੋਂ ਮੁਅੱਤਲੀ ਤੋਂ ਬਾਅਦ ਸਮੀਖਿਆ ਵੀ ਨਹੀਂ ਕੀਤੀ ਗਈ, ਸਮੀਖਿਆ ਦੇ ਨਾਲ ਨਾਲ ਅਵਗਿਆ ਵੀ ਜੁੜ ਗਈ, ਉਸ ਤੋਂ ਬਾਅਦ ਫਟਕਾਰ ਜਿਹੜੀ ਹੈ ਪੰਜਾਬ ਸਰਕਾਰ ਨੂੰ ਲਗਾਈ ਗਈ ਔਰ ਪਰਮਰਾਜ ਉਮਰਾਨੰਗਲ ਨੂੰ ਲੈ ਕੇ ਪੰਦਰਾਂ ਦਿਨਾਂ ਦਾ ਸਮਾਂ ਜਿਹੜਾ ਉਹ ਪੰਜਾਬ ਸਰਕਾਰ ਨੂੰ ਦੇ ਦਿੱਤਾ ਗਿਆ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਪੰਜਾਬ ਸਰਕਾਰ ਜਿਹੜੀ ਹੈ ਉਹ ਬਹਾਲ ਕਰੇ ਪਰਮਰਾਜ ਉਮਰਾਨੰਗਲ ਨੂੰ ਔਰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹਨਾਂ ਦੇ ਮੋਢਿਆਂ ਦੇ ਉੱਤੇ ਵਰਦੀ ਹੋਣੀ ਚਾਹੀਦੀ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਕੀ ਪਰਮਰਾਜ ਉਮਰਾਨੰਗਲ ਨੂੰ ਬਹਾਲ ਕਰੇਗੀ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਪਰਮਰਾਜ ਉਮਰਾਨੰਗਲ ਵਾਸਤੇ, ਕੀ ਆਉਂਦੇ ਸਮੇਂ ਦੇ ਵਿੱਚ ਪਰਮਰਾਜ ਉਮਰਾਨੰਗਲ ਆਪਣੀ ਡਿਊਟੀ ਦੁਬਾਰਾ ਜੁਆਇਨ ਕਰਨਗੇ ਯਾਨੀ ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.